ਲੈ ਵੀ ਮਿੱਤਰੋ, ਅੱਜ ਤੁਹਾਨੂੰ ਕੁਦਰਤ ਦੇ ਰੰਗ ਦਿਖਾਉਣੇ ਆ। ਇੱਕ ਆਹ ਬੀੜਾ ਕਹਿੰਦਾ ਜਿਹੜਾ ਇਹ ਬੀਜੜਾ ਹੁੰਦਾ, ਇਹ ਨਾ ਆਪਦਾ ਆਲ੍ਹਣਾ ਉਹ ਪੂਲਿਆਂ ਨਾਲ ਜਾਂ ਇੱਖ ਦੇ ਡਾਹਣੀਆਂ ਨਾਲ ਉਹਨਾਂ ਦੇ ਫੁਲਕੇ ਜੇ ਲਾਹ ਕੇ ਤਿੱਖੇ ਤਿੱਖੇ ਜੇ ਉਹਨਾਂ ਨਾਲ ਬੁਣਦਾ ਇਹ ਮੰਜੇ ਵਾਂਗੂ, ਜਿਵੇਂ ਆਪਾਂ ਮੰਜਾ ਬੁਣਦੇ ਹੁੰਦੇ ਹਾਂ। ਤੁਸੀਂ ਹੁਣ ਵੀਡੀਓ 'ਚ ਦੇਖਿਓ, ਆਪਣੇ ਨਾ ਖੇਤ ਇੱਕ ਇੱਖ ਦਾ ਬੂਝਾ ਲੱਗਿਆ, ਉਹਦੇ ਵਿੱਚੋਂ ਪਤਲੀਆਂ ਪਤਲੀਆਂ ਤੀਲੀਆਂ ਇਹ ਚੁੰਝ ਨਾਲ ਲੈ ਜਾਂਦਾ, ਨਾਲ ਸਪੈਦਾ ਉਹਦੇ ਉੱਤੇ ਇਹਨਾਂ ਨੇ 15-20 ਆਲ੍ਹਣੇ ਪਾ ਚੁੱਕੇ ਨੇ। ਤੇ ਕੁਦਰਤ ਦੇ ਰੰਗ ਦੇਖੋ ਹਨਾ, ਪੰਛੀ ਨੇ ਸਾਰਾ ਕੁਛ ਆਪਦਾ ਘਰ ਜਿਹੜਾ ਬਣਾਉਣਾ ਆਪਦੀ ਚੁੰਝ ਨਾਲ ਹੀ ਬਣਾਉਣਾ। ਦੇਖ ਲਓ ਆਪਾਂ ਸਰੀਆ, ਸੀਮੈਂਟ, ਰੇਤਾ, ਬਾਜਰੀ ਲਿਆ ਲਿਆ ਕੇ ਜਗ੍ਹਾ ਬਣਾਉਂਦੇ ਹਾਂ ਹਨਾ, ਕਿੰਨਾ ਮਟੀਰੀਅਲ ਇਕੱਠਾ ਕਰਦੇ ਹਾਂ ਹੱਥਾਂ ਨਾਲ, ਜੇਸੀਬੀਆਂ ਨਾਲ, ਮਸ਼ੀਨਾਂ ਨਾਲ ਹਨਾ, ਕਿੰਨੇ ਬੰਦੇ ਬਣਾਉਂਦੇ ਨੇ ਹਨਾ ਘਰ, ਕੋਠੀ, ਮਕਾਨ ਕਿੰਨੇ ਦਿਨਾਂ 'ਚ। ਇਹ ਜੋ ਅੱਜ ਇਹ ਲੱਗੇ ਪਏ ਨੇ, ਮੀਂਹ ਜਿਹਾ ਪਈ ਜਾਂਦਾ, ਮੀਂਹ ਜੇ ਪੈਂਦੇ ਜੀ ਲੱਗੇ ਪਏ ਨੇ, ਦੇਖ ਲਓ ਕਿੰਨੇ ਬੱਚੇ ਤਾਹਾਂ ਲੱਗੇ ਪਏ ਨੇ ਛੋਟੇ ਛੋਟੇ ਇਹ ਘਰ ਬਣਾਉਣ। ਤੇ ਕੋਲੇ ਇੱਖ ਦਾ ਬੂਝਾ, ਇਹਨਾਂ ਨੂੰ ਸੌਖਾ ਹੋ ਗਿਆ ਨੇੜੇ ਹਨਾ ਇਹਨਾਂ ਨੂੰ ਘਰ ਬਣਾਉਣਾ। ਇੱਕ ਅੱਧਾ ਖੇਤ ਬਈ ਜ਼ਰੂਰ ਆਪਾਂ ਇੱਖ ਦਾ ਬੂਝਾ ਜ਼ਰੂਰ ਲਾ ਦਿਆ ਕਰੋ, ਕਿਉਂਕਿ ਇਹ ਪੰਛੀਆਂ ਨੇ ਇਹਨਾਂ ਤੋਂ ਘਰ ਬਣਾਉਣੇ ਹੁੰਦੇ ਨੇ। ਤੇ ਇੱਖ ਦਾ ਬੂਝਾ ਕਾ ਖੇਤ ਇੱਕ ਜ਼ਰੂਰ ਹੋਣਾ ਚਾਹੀਦਾ ਆਪਣੀ ਮੋਟਰ 'ਤੇ, ਕਿਉਂਕਿ ਇਹ ਪੰਛੀਆਂ ਨੇ ਘਰ ਜਿਹੜੇ ਆਪਦੇ ਆਲ੍ਹਣੇ ਬਣਾਉਣੇ ਨੇ ਇਹਦੇ ਨਾਲ ਹੀ ਬਣਾਉਣੇ ਨੇ। ਇੱਖ ਦੀਆਂ ਤੀਲੀਆਂ ਚੁੰਝ ਨਾਲ ਘੜ ਘੜ ਕੇ ਆਪਣਾ ਘਰ ਬਣਾਉਂਦੇ। ਦੇਖੋ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਬਾਕੀ ਵੀਡੀਓ ਨੂੰ ਵਧੀਆ ਲੱਗੀ ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗੀ ਵੀਡੀਓ। ਆਪਣੇ ਖੇਤ ਸਪੈਦਾ ਇੱਕ ਡੇਕ ਸੀ, ਉਹਦੇ ਨਾਲ ਇਹਨਾਂ ਨੇ ਆਲ੍ਹਣੇ ਪਾਏ ਨੇ ਜਮਾਂ ਟੀਸੀ ਤੇ। ਦੇਖੋ ਕਿਵੇਂ ਬੁਣੀ ਜਾਂਦਾ ਮੰਜੇ ਵਾਂਗੂ, ਜਿਵੇਂ ਬੀਬੀਆਂ ਨੀ ਮੰਜਾ ਬੁਣਦੀਆਂ ਹੁੰਦੀਆਂ। ਆਹ ਦੇਖੋ ਫੇਰ ਆ ਗਿਆ ਲੈਣ ਤੇ ਫੇਰ ਬਹਿ ਗਿਆ ਇੱਖ ਦੇ ਬੂਝੇ ਤੇ। ਸਾਰੇ ਇੱਖ ਦੇ ਬੂਝੇ ਦੀਆਂ ਤੀਲੀਆਂ ਪਾੜ ਪਾੜ ਕੇ ਲਈ ਜਾਈ ਜਾਂਦੇ ਨੇ। ਇਹ ਖਾਸੇ ਨੇ, ਇਹ 15-20 ਜਾਣੇ ਨੇ, ਦੂਜੇ ਲੱਗੇ ਪਏ ਨੇ, ਦੋ ਆ ਜਾਂਦੇ ਦੋ ਵਗ ਜਾਂਦੇ, ਐਂ ਚੱਲੀ ਜਾਂਦੇ ਨੇ। ਸਵੇਰ ਦਾ ਟਾਈਮ ਆ 7 ਕੁ ਵਜੇ ਦਾ। ਤੇ ਬਾਕੀ ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ। ਕੁਦਰਤ ਲਈ ਹਨਾ ਪੰਛੀ, ਕੋਈ ਵੀ ਪਸ਼ੂ ਪੰਛੀ ਆ ਨਾ, ਆਪਦੇ ਘਰ ਬਣਾਉਣ ਲਈ ਉਹ ਕੁਛ ਨਾ ਕੁਛ ਇਕੱਠਾ ਕਰਦਾ ਹੀ ਰਹਿੰਦਾ ਹੁੰਦਾ। ਤੇ ਜਿਵੇਂ ਸਹੇ ਹੁੰਦੇ ਨੇ ਉਹ ਰੂੰ ਜਿਹੀ ਇਕੱਠੀ ਕਰਦੇ ਰਹਿੰਦੇ, ਕਾਟ ਉਹ ਵੀ ਰੂੰ ਜਿਹੀ ਇਕੱਠੀ ਕਰਦੀ ਰਹਿੰਦੀ ਹੈ ਸਟੀਆਂ ਦੇ ਵਿੱਚੋਂ ਹਨਾ। ਘੁੱਗੀ ਆ ਉਹ ਡੱਕੇ ਇਕੱਠੀ ਕਰਦੇ ਨੇ, ਕਬੂਤਰ ਡੱਕੇ ਇਕੱਠੇ ਕਰਦੇ ਨੇ। ਇੱਦਾਂ ਜਿਵੇਂ ਆਪਾਂ ਘਰ ਬਣਾਉਣਾ ਸੀਮੈਂਟ ਸਰੀਆ ਹਨਾ, ਇੱਦਾਂ ਸਮਾਨ ਇਕੱਠਾ ਕਰਦੇ ਨੇ। ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ। ਧੰਨਵਾਦ ਜੀ।